ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ ਜੀ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਅੱਜ ਕੰਮ ਬਹੁਤ ਲੰਮ ਲੇਟੇ ਹੋ ਗਿਆ, ਬਹੁਤ ਲੇਟੇ ਉੱਠ ਹੋਇਆ, ਬੁਖਾਰ ਨੇ ਰਾਤੀ ਫੇਰ ਪੂਰਾ ਘੇਰਾ ਪਾ ਲਿਆ। ਇਹਦਾ ਨਾਂ ਹੀ ਨਹੀਂ ਲੈਂਦਾ ਹੈਗਾ ਜਾਨ ਛ ਪਿੱਛਾ ਛੱਡਣ ਦਾ ਯਾਰ। ਤੇ ਆ ਜਾਓ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ, ਗੁਰੂ ਚਰਨਾਂ 'ਚ ਲਵਾ ਕੇ ਹਾਜ਼ਰੀ, ਤੇ ਨਾਲੇ ਜਿੰਨਾ ਹੋ ਸਕੇ ਆਪ ਜੀ ਨੂੰ ਵੀ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਜਿੰਨਾ ਵੀ ਇਤਿਹਾਸ ਬਾਰੇ ਜਾਣਕਾਰੀ ਹੋਈ ਆਪਣੇ ਕੋਲ ਜਾਂ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਜਿੰਨੇ ਤੱਕ ਜਿੱਥੇ ਤੱਕ ਹੋ ਸਕਿਆ। ਤੇ ਜੇ ਕੋਈ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰ ਦਿਓ, ਤੇ ਗਲਤੀ ਹੋਵੇ ਤਾਂ ਦੱਸ ਵੀ ਦਿਓ, ਫਿਰ ਉਹ 'ਚ ਆਪਾਂ ਆਪਣਾ ਸੁਧਾਰ ਕਰ ਲਿਆਂਗੇ। ਠੀਕ ਹੈ ਜੀ, ਆ ਜਾਓ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਲਓ ਸੰਗਤ ਜੀ, ਪਹਿਲਾਂ ਤਾਂ ਜੀ ਬਾਹਰ ਤੋਂ ਕਰੋ ਦਰਬਾਰ ਸਾਹਿਬ ਦੇ ਦਰਸ਼ਨ, ਫਿਰ ਅੰਦਰੋਂ ਵੀ ਤੁਹਾਨੂੰ ਕਰਵਾਉਂਦੇ ਆ ਦਰਬਾਰ ਦੇ ਦਰਸ਼ਨ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਗੁਰਦੁਆਰਾ ਧੋਬੜੀ ਸਾਹਿਬ, ਸੂਬਾ ਆਸਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਸਭ ਨੂੰ ਚੜ੍ਹਦੀ ਕਲਾ ਬਖਸ਼ਣੀ, ਸਭ ਦੇ ਅੰਗ ਸੰਗ ਸਹਾਈ ਰਹਿ ਕੇ ਸਰਬੱਤ ਦਾ ਭਲਾ ਕਰਨਾ। ਕਰੋ ਜੀ ਸੰਗਤ ਜੀ ਦਰਸ਼ਨ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਵਿੱਤਰ ਚਰਨ ਛੋਹ ਸਥਾਨ, ਗੁਰਦੁਆਰਾ ਸਾਹਿਬ ਧੋਬੜੀ ਸਾਹਿਬ, ਸੂਬਾ ਆਸਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਜੀ ਇਸ ਸਮੇਂ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ। ਖਾਲਸਾ ਜੀ, ਧੋਬੜੀ ਸਾਹਿਬ ਇੱਕ ਪਵਿੱਤਰ ਤੇ ਇਤਿਹਾਸਿਕ ਸਥਾਨ ਹੈ, ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਤੇ ਉਹਨਾਂ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸਨ। ਸੰਗਤ ਜੀ, ਜਦੋਂ ਮੁਗਲ ਸਮਰਾਟ ਔਰੰਗਜ਼ੇਬ ਨੇ ਰਾਜਾ ਮਾਨ ਸਿੰਘ, ਜੈਪੁਰ ਦੇ ਰਾਜਾ ਦੇ ਪੋਤਰੇ ਰਾਜਾ ਰਾਮ ਸਿੰਘ ਨੂੰ ਕਾਮਰੂਪ ਅਸਾਮ ਦੇ ਅਮੋਹ ਰਾਜਾ ਮਣੀਪਾਲ ਸਿੰਘ ਚੱਕਰਧੱਜ ਤੇ ਚੜ੍ਹਾਈ ਕਰਨ ਭੇਜਿਆ ਸੀ, ਤਾਂ ਰਾਜਾ ਰਾਮ ਸਿੰਘ ਦੀ ਬੇਨਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਦੀ ਰੱਖਿਆ ਵਾਸਤੇ ਇੱਥੇ ਦਰਿਆ ਬ੍ਰਹਮਪੁੱਤਰ ਦੇ ਰਮਣੀਕ ਅਤੇ ਸੁੰਦਰ ਕਿਨਾਰੇ ਤੇ ਬਿਰਾਜੇ ਸਨ।
ਸੰਗਤ ਜੀ, ਸਾਹਿਬ ਜੀ ਨੇ ਇੱਥੇ ਬੈਠ ਕੇ ਰਾਮ ਸਿੰਘ ਅਤੇ ਰਾਹਾ ਚੱਕਰਧਜ ਸਿੰਘ ਦੀ ਆਪਸ ਵਿੱਚ ਸੁਲ੍ਹਾ ਕਰਵਾ ਦਿੱਤੀ ਸੀ। ਉਸ ਸੁਲ੍ਹਾ ਦੀ ਖੁਸ਼ੀ 'ਚ ਦੋਹਾਂ ਰਾਜਿਆਂ ਦੀਆਂ ਫੌਜਾਂ ਨੇ ਆਪਣੀ ਪੰਜ ਲੱਖ ਢਾਲਾਂ ਮਿੱਟੀ ਦੀਆਂ ਭਰ ਕੇ ਮਹਾਰਾਜ ਦੀ ਆਗਿਆ ਨਾਲ ਇੱਕ ਉੱਚਾ ਥੜਾ ਬਣਾ ਦਿੱਤਾ ਸੀ, ਜਿਸ ਉੱਤੇ ਗੁਰੂ ਜੀ ਆਪ ਪ੍ਰਸੰਨ ਹੋ ਕੇ ਬਿਰਾਜ ਗਏ ਸਨ। ਇੱਥੇ ਬੈਠ ਕੇ ਸਤਿਗੁਰਾਂ ਨੇ ਤ੍ਰਿਪੁਰਾ ਦੇ ਰਾਜਾ ਰਾਮ ਰਾਏ ਦੀ ਬੇਨਤੀ ਤੇ ਉਸ ਨੂੰ ਵਰ ਬਖਸ਼ਿਆ ਸੀ, ਜਿਸ ਦੇ ਸਦਕਾ ਉਸ ਦੇ ਘਰ ਇੱਕ ਲੜਕਾ ਰਤਨ ਰਾਏ ਪੈਦਾ ਹੋਇਆ ਸੀ, ਜਿਸ ਦੇ ਮੱਥੇ ਤੇ ਮਹਾਰਾਜ ਦੀ ਅੰਗੂਠੀ ਏਕਮਕਾਰ ਦਾ ਨਿਸ਼ਾਨ ਸੀ। ਰਾਜਾ ਰਤਨ ਰਾਏ ਨੇ ਵੱਡੇ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਕਲਗੀਧਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੇਵਾ ਵਿਖੇ ਪ੍ਰਸ਼ਾਦੀ ਹਾਥੀ, ਚੰਦਨ ਦੀ ਚੌਂਕੀ, ਪੰਜ ਕਲਾ ਸ਼ਸਤਰ, ਹੀਰਿਆਂ ਨਾਲ ਜੜਿਆ ਹੋਇਆ ਚੰਦੋਆ ਤੇ ਹੀਰੇ ਜਵਾਹਰਾਤ ਬੜੀ ਸ਼ਰਧਾ ਭਾਵਨਾ ਨਾਲ ਭੇਟ ਕੀਤੇ ਸਨ। ਸੰਗਤ ਜੀ ਸੰਗਤ ਜੀ ਗਵਾਲਪਾੜਾ ਦੀ ਇੱਕ ਪ੍ਰਸਿੱਧ ਜਾਦੂਗਰਨੀ ਨੈਤਾਈ ਧੋਬਣ ਨੇ ਇੱਥੇ ਬੈਠ ਕੇ ਸਤਿਗੁਰਾਂ ਉੱਤੇ ਇੱਕ ਬੜੇ ਭਾਰੀ ਪੱਥਰ ਦਾ ਵਾਰ ਕੀਤਾ ਸੀ, ਜੋ ਗੁਰੂ ਮਹਾਰਾਜ ਜੀ ਦੇ ਇਸ਼ਾਰੇ ਨਾਲ ਗੁਰੂ ਜੀ ਦੀ ਜੀ ਤੋਂ ਥੋੜ੍ਹੀ ਦੂਰ ਹੀ ਡਿੱਗ ਪਿਆ ਸੀਗਾ ਤੇ ਉਹ ਟੇਢਾ ਹੀ ਖੜਾ ਆ ਅੱਜ ਵੀ। ਸੰਗਤ ਜੀ, ਉਹ ਵੀ ਦਰਸ਼ਨ ਤੁਹਾਨੂੰ ਕਰ ਰਹੇ ਤੁਸੀਂ ਜਿਹੜਾ ਸਕਰੀਨ ਤੇ, ਇਹ ਉਹੀ ਪੱਥਰ ਆ ਸੰਗਤ ਜੀ, ਬਿਲਕੁਲ ਤੇ ਟੇਢਾ ਖੜਾ ਆ ਉਸੇ ਅਵਸਥਾ 'ਚ ਜੀ। ਸੰਗਤ ਜੀ, ਜਾਦੂਗਰਨੀ ਆਪਣਾ ਬਾਰ ਖਾਲੀ ਗਿਆ ਵੇਖ ਕੇ ਵੱਡਾ ਸਾਰਾ ਪਿੱਪਲ ਦਾ ਦਰਖਤ ਪੁੱਟ ਕੇ ਉਸ ਤੇ ਬੈਠ ਕੇ ਗੁਰੂ ਜੀ ਤੇ ਮਾਰੂ ਹਮਲਾ ਕਰਨ ਆਈ ਦੂਜੀ ਵਾਰ ਜੀ। ਉਹ ਪਿੱਪਲ ਵੀ ਗੁਰੂ ਜੀ ਦੇ ਇਸ਼ਾਰੇ ਨਾਲ ਹਵਾ ਵਿੱਚ ਅਟਕ ਗਿਆ ਸੀ। ਉਹ ਪਿੱਪਲ ਵੀ ਅੱਜ ਤੱਕ ਮਿੱਟੀ ਤੇ ਬਣਾਏ ਗਏ ਥੜੇ ਉੱਤੇ ਕਾਇਮ ਹੈ। ਸੰਗਤ ਜੀ, ਜੋ ਆਪ ਜੀ ਉਹ ਦਰਸ਼ਨ ਕਰ ਰਹੇ ਹੋ ਪਿੱਪਲ ਦੇ, ਸੰਗਤ ਜੀ, ਇਹ ਉਹੀ ਪਿੱਪਲ ਹੈ ਜਿਸ ਪਿੱਪਲ ਉੱਤੇ ਬੈਠ ਕੇ ਜਾਦੂਗਰਨੀ ਨੇ ਹਮਲਾ ਕੀਤਾ ਸੀਗਾ ਜੀ ਗੁਰੂ ਜੀ ਉੱਤੇ। ਸੰਗਤ ਜੀ, ਫਿਰ ਉਸ ਤੋਂ ਬਾਅਦ ਜਾਦੂਗਰਨੀ ਜਦੋਂ ਜੀ ਹੱਕ ਹਾਰ ਕੇ ਢਹਿ ਢੇਰੀ ਹੋ ਕੇ ਜਦੋਂ ਬੈਠ ਗਈ, ਉਸ ਨੂੰ ਸਮਝ ਆਈ ਕਿ ਗੁਰੂ ਜੀ ਅੱਗੇ ਮੇਰੀ ਕੋਈ ਸ਼ਕਤੀ ਨਹੀਂ ਚੱਲਣੀ, ਤਾਂ ਸੰਗਤ ਜੀ ਫਿਰ ਉਹ ਜਾਦੂਗਰਨੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਈ।
ਗੁਰੂ ਜੀ ਤੋਂ ਉਹਨਾਂ ਨੇ ਫਿਰ ਮਾਫੀ ਮੰਗੀ ਸੀ ਸੰਗਤ ਜੀ। ਜਾਦੂਗਰਨੀ ਨੇ ਰਹਿਮਤਾਂ ਦੇ ਦਾਤੇ ਨੇ ਉਸ ਨੂੰ ਮੁਆਫੀ ਦੇ ਦਿੱਤੀ ਸੀ ਅਤੇ ਉਸ ਜਾਦੂਗਰਨੀ ਨੇ ਬੇਨਤੀ ਕੀਤੀ ਬੇਨਤੀ ਇਹ ਕੀਤੀ ਸੀ ਸੰਗਤ ਜੀ ਕਿ ਉਸ ਦਾ ਨਾਮ ਕਾਇਮ ਰਹੇ। ਜਾਣੀ ਜਾਣ ਸਤਿਗੁਰੂ ਦੀ ਸ਼ਰਨੀ ਆਈ ਧੋਬਣੀ ਦੀ ਯਾਦਗਾਰ ਵਿੱਚ ਰਾਜਿਆਂ ਨੂੰ ਧੋਬੜੀ ਨਾਂ ਦੀ ਇੱਕ ਨਗਰੀ ਕਾਇਮ ਕਰਨ ਨੂੰ ਕਿਹਾ ਸੰਗਤ ਜੀ ਗੁਰੂ ਸੱਚੇ ਪਾਤਸ਼ਾਹ ਜੀ ਨੇ। ਸੋ ਇਹ ਉਦੋਂ ਦੇ ਮਹਾਰਾਜ ਜੀ ਦਾ ਕਾਇਮ ਕਰਵਾਇਆ ਸ਼ਹਿਰ ਹੁਣ ਤੱਕ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ। ਸੰਗਤ ਜੀ, ਉਸ ਥੜੇ ਵਾਲੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੰਗਤ ਜੀ, ਇੰਨੀ ਕੁ ਜਾਣਕਾਰੀ ਸੀ ਜੀ ਗੁਰੂ ਘਰ ਧੋਬੜੀ ਸਾਹਿਬ ਬਾਰੇ ਜੀ, ਇਤਿਹਾਸ ਬਾਰੇ ਆਪ ਜੀ ਨਾਲ ਸਾਂਝੀ ਕੀਤੀ। ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ, ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਆਪਣਾ ਬੱਚਾ ਜਾਣ ਕੇ ਮਾਫ ਕਰਨਾ ਜੀ। ਅਗਾਂਹ ਵਾਸਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸੋਝੀ ਬਖਸ਼ਣ, ਜਾਣਕਾਰੀ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਸਾਂਝੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਫਿਰ ਉਸ ਪੱਥਰ ਦੇ ਦਰਸ਼ਨ ਕਰਵਾਉਣੇ ਤੁਹਾਨੂੰ ਜੀ। ਸੰਗਤ ਜੀ, ਇਹ ਗੁਰੂ ਘਰ ਤੋਂ ਥੋੜ੍ਹਾ ਜਿਹਾ ਹਟਵਾਂ ਆ ਤੇ ਹੁਣ ਸ਼ੀਸ਼ਿਆਂ ਵਿੱਚ ਵੈਸੇ ਜੜ ਦਿੱਤਾ ਆ, ਪਹਿਲਾਂ ਵੈਸੇ ਹੀ ਸੀਗਾ ਸ਼ੀਸ਼ੇ ਤੋਂ ਬਾਹਰ ਹੀ ਜੀ। ਤੇ ਕਰੋ ਜੀ ਦਰਸ਼ਨ ਉਸ ਪੱਥਰ ਦੇ ਜੀ, ਜਿਹੜਾ ਅੱਜ ਵੀ ਉਸੇ ਅਵਸਥਾ ਦੇ ਵਿੱਚ ਖੜਾ ਆ, ਜਿਹੜਾ ਗੁਰੂ ਜੀ ਉੱਤੇ ਸਿੱਟਿਆ ਸੀਗਾ ਧੋਬਣ ਨੇ ਜੀ, ਜਾਦੂਗਰਨੀ ਨੇ। ਸੰਗਤ ਜੀ, ਇਸ ਪਿੱਪਲ ਦੇ ਵੀ ਕਰੋ ਜੀ ਦਰਸ਼ਨ ਦੁਬਾਰਾ ਤੋਂ ਫਿਰ, ਜਦੋਂ ਜਾਦੂਗਰਨੀ ਜਿਹੜੀ ਗੁਰੂ ਜੀ ਤੇ ਹਮਲਾ ਕਰਨ ਲਈ ਇਸ ਤੇ ਬੈਠ ਕੇ ਆਈ ਸੀ ਤੇ ਗੁਰੂ ਜੀ ਦੇ ਇਸ਼ਾਰੇ ਤੇ ਹੀ ਹਵਾ ਵਿੱਚ ਹੀ ਝੂਲਦਾ ਰਹਿ ਗਿਆ ਸੀਗਾ ਜੀ। ਅੱਜ ਵੀ ਸੁਸ਼ੋਭਿਤ ਆ। ਤੇ ਸੰਗਤ ਜੀ, ਇੱਕ ਗੱਲ ਹੋਰ, ਗੁਰੂ ਜੀ ਦਾ ਆਪ ਹੱਥੀਂ ਲਿਖਿਆ ਗੁਰੂ ਗ੍ਰੰਥ ਸਾਹਿਬ ਵੀ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਆ ਜੀ, ਤੇ ਉਹਦੇ ਦਰਸ਼ਨ ਵੀ ਤੁਹਾਨੂੰ ਕਰਵਾਉਂਦੇ ਆ ਅਗਲੀ ਕਲਿੱਪ ਦੇ ਵਿੱਚ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਕਰੋ ਜੀ ਸੰਗਤ ਜੀ ਦਰਸ਼ਨ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ। ਗੁਰੂ ਜੀ ਦਾ ਹਸਤ ਲਿਖਤ ਜੀ ਗੁਰੂ ਗ੍ਰੰਥ ਸਾਹਿਬ ਆ, ਗੁਰਦੁਆਰਾ ਧੋਬੜੀ ਸਾਹਿਬ, ਸੂਬਾ ਆਸਾਮ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਦਾ। ਦਾਸ ਦੀ ਤਾਂ ਇੰਨੀ ਔਕਾਤ ਹੈ ਨਹੀਂ ਸੀ ਜੀ, ਪਰ ਗੁਰੂ ਮਹਾਰਾਜ ਲੈ ਆਏ ਇੱਥੇ ਤੱਕ ਤੇ ਦਰਸ਼ਨ ਵੀ ਦੇ ਦਿੱਤੇ ਗੁਰੂ ਜੀ ਨੇ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਮੈਂ ਕਿਹਾ ਹੁਣ ਤੁਹਾਨੂੰ ਬ੍ਰਹਮਪੁੱਤਰ ਰਿਵਰ ਦਾ ਵੀ, ਨਦੀ ਦਾ ਵੀ ਝਾਕਾ ਕਰੀ ਮਰਾ ਦਈਏ। ਇਹਦੇ ਬਾਰੇ ਜਿਹੜੀ ਬਰੀਕੀ ਨਾਲ ਜਾਣਕਾਰੀ ਆ ਉਹ ਆਪਣੀਆਂ ਪੁਰਾਣੀਆਂ ਵੀਡੀਓ 'ਚ ਹੈਗੀ ਆ, ਜਦੋਂ ਆਪਾਂ ਜੋਰਹਾਟ ਤੋਂ ਵਰਲਡ ਦਾ ਲਾਰਜ ਲਾਰਜੈਸਟ ਆਈਲੈਂਡ ਮਾਜ਼ੋਲੀ ਪਹੁੰਚੇ ਸੀਗੇ। ਉਦੋਂ ਆਪਾਂ ਇਹਨੂੰ ਫੈਰੀ ਰਾਹੀਂ ਪਾਰ ਕੀਤਾ ਸੀਗਾ ਤੇ ਉਹਦੇ ਵਿੱਚ ਬਰੀਕੀ ਨਾਲ ਜਾਣਕਾਰੀ ਆ ਸਾਰੀ, ਉਹ ਵੀਡੀਓ ਕੱਢ ਕੇ ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਆ ਕੇ ਨੈਸ਼ਨਲ ਹਾਈਵੇ ਸਤਾਰਾਂ ਖਤਮ ਹੋ ਜਾਂਦਾ ਤੇ ਇਹਦਾ ਸਿਰਾ ਦੀਦਾ ਹੀ ਨਹੀਂ ਹੈਗਾ ਕਿੱਥੇ ਹੈ ਇਹਦਾ ਪਰਲਾ ਪਾਸਾ ਤਾਂ। ਇਹਦਾ ਰਕਬਾ ਬਹੁਤ ਵੱਡਾ ਆ ਬ੍ਰਹਮਪੁੱਤਰਾ ਨਦੀ ਦਾ। ਉਹ ਵੀਡੀਓ ਕੱਢ ਕੇ ਦੇਖ ਲਿਓ ਤੁਸੀਂ, ਉਹਦੇ ਵਿੱਚ ਜਾਣਕਾਰੀ ਸਾਰੀ ਪਾਈ ਆ ਪੁਰਾਣੀ ਵੀਡੀਓ 'ਚ। ਤੇ ਦੂਸਰੇ ਪਾਸੇ ਜਾਣੀ ਇਹਦੇ ਦੂਸਰਾ ਦੇਸ਼ ਲੱਗ ਜਾਂਦਾ ਆ, ਬੰਗਲਾਦੇਸ਼। ਹਾਂਜੀ, ਲਓ ਜੀ, ਘੋੜਾ ਆਪਾਂ ਤਿਆਰ ਬਰ ਤਿਆਰ ਕਰ ਲਿਆ, ਰੈਡੀ। ਇਸ ਟਾਈਮ ਖੜੇ ਆਪਾਂ, ਤੁਹਾਨੂੰ ਪਤਾ ਹੀ ਆ, ਦਰਸ਼ਨ ਕਰਕੇ ਤੁਸੀਂ ਹਟੇ ਆ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਗੁਰਦੁਆਰਾ ਸਾਹਿਬ ਧੋਬੜੀ ਸਾਹਿਬ, ਸੂਬਾ ਅਸਾਮ। ਸਮਾਨ ਦਾ ਲੱਦ ਲਿਆ ਤੇ ਛੱਡਦੇ ਆਉਣੇ ਦੀਆਂ ਲਗਾਮਾਂ। ਸਮਾਂ ਹੋ ਗਿਆ ਆ ਸਾਢੇ ਕੁ ਬਾਰਾਂ ਦਾ ਦੁਪਹਿਰ ਦੇ, ਤੇ ਗੋਲੀਆਂ ਹੁਣ ਆ ਵੀ ਸੈੱਟ ਲਈਏ, ਕਰ ਦਈਏ ਖਤਮ। ਬੁਖਾਰ ਲਹਿਣ ਦਾ ਨਾਂ ਨਹੀਂ ਲੈਣ ਡਿਆ ਤੇ ਕਿੱਥੇ ਜਾ ਕੇ ਰੁਕਣਾ ਹੁਣ ਉਹ ਤੁਹਾਡੇ ਨਾਲ ਰਾਹ ਸਾਂਝਾ ਕਰਦੇ ਆਂ। ਲਓ ਸੰਗਤ ਜੀ, ਛੱਡੋ ਜੀ ਫੇਰ ਜੈਕਾਰਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਨੈਸ਼ਨਲ ਹਾਈਵੇ ਸਤਾਰਾਂ ਦਾ ਲਾਸਟ ਜਿਹੜਾ ਸ਼ਹਿਰ ਆ ਉਹ ਧੋਬੜੀ ਸਾਹਿਬ ਹੀ ਆ। ਉੱਥੇ ਜਾ ਕੇ ਸੜਕ ਦਾ ਐਂਡ ਹੋ ਜਾਂਦਾ ਇਹਦਾ, ਨੈਸ਼ਨਲ ਹਾਈਵੇ ਸਤਾਰਾਂ ਦਾ। ਅੱਗੇ ਬ੍ਰਹਮਪੁੱਤਰਾ ਨਦੀ ਤੇ ਨਦੀ ਤੋਂ ਪਾਰ ਬੰਗਲਾਦੇਸ਼। ਤੇ ਵਾਪਸ ਕਿਸੇ ਵੀ ਹਾਈਵੇ ਤੇ ਚੜ੍ਹਨਾ, ਚਾਹੇ ਤੁਸੀਂ ਗੁਹਾਟੀ ਨੂੰ ਜਾਣਾ, ਚਾਹੇ ਵੈਸਟ ਬੰਗਾਲ ਨੂੰ ਜਾਣਾ, ਚਾਹੇ ਹੋਰ ਕਿਸੇ ਸਟੇਟ ਨੂੰ ਜਾਣਾ, ਤਾਂ ਵਾਪਸ ਤੁਹਾਨੂੰ ਕੱਲ੍ਹ ਦੀ ਵੀਡੀਓ ਤੁਸੀਂ ਗੇਟ ਦੇਖਿਆ ਸੀਗਾ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੋਬੜੀ ਸਾਹਿਬ, ਅਸਾਮ, ਪਾਤਸ਼ਾਹੀ ਨੌਵੀਂ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਇੱਥੇ ਆਉਣਾ ਹੀ ਪੈਂਦਾ ਆ, ਵਾਪਸ ਇੱਥੇ ਆਉਣਾ ਪੈਂਦਾ ਅੱਠ ਕਿਲੋਮੀਟਰ। ਤੇ ਇੱਥੋਂ ਫੇਰ ਸੜਕਾਂ ਵੱਖ-ਵੱਖ ਟਿਕਾਣਿਆਂ ਨੂੰ ਨਿਕਲਦੀਆਂ ਆ। ਤੇ ਆਪਾਂ ਹੁਣ ਲੋਕੇਸ਼ਨ ਲਾਉਨੇ ਆ ਤੇ ਦੇਖਦੇ ਆ ਕਿਹੜੀ ਰਾਹ ਸੜਕ ਜਾਂਦੀ ਹੁਣ। ਦੇਖੋ ਤਾਂ ਜੀ ਲੋਕੇਸ਼ਨ ਕਿਹੜੀ ਸੜਕ ਤੇ ਲੈ ਆਈ ਆ, ਇਹ ਵੀ ਦੇਖਣੀ ਸੀ ਡਿਪਾਰਟਮੈਂਟ ਸੂਬੇ ਅਸਾਮ ਦੀ। ਆਪਾਂ ਲੋਕੇਸ਼ਨ ਦਾ ਕੁਛ ਨਹੀਂ ਪਤਾ ਲੱਗਦਾ, ਮਾੜਾ ਜਿਹਾ ਘੋੜਾ ਰੋਕੋ ਸਹੀ, ਹੋਰ ਇਹ ਕੋਈ ਲੋਕੇਸ਼ਨ ਚੱਕ ਲੈਂਦੀ ਆ। ਜਦੋਂ ਘੋੜਾ ਲਗਾਮਾਂ ਛੱਡੀ ਦੀਆਂ ਫੇਰ ਲੋਕੇਸ਼ਨ ਮਾੜੀ ਜੀ ਥੋੜਾ ਜਿਹਾ ਚੱਲ ਕੇ ਫੇਰ ਸਹੀ ਦੱਸਣ ਲੱਗਦੀ ਆ। ਲੋਕੇਸ਼ਨ ਗੂਗਲ ਬਾਬਾ ਵੀ ਇੱਥੇ ਕਾਮਯਾਬ ਨਹੀਂ ਹੈਗਾ ਆਹ ਏਰੀਏ ਦੇ ਵਿੱਚ। ਧੂਬੜੀ ਸਾਹਿਬ ਤੋਂ ਆਪਾਂ ਵੀਹ ਕਿਲੋਮੀਟਰ ਆ ਗਏ ਆ, ਜਾ ਰਹੇ ਆ ਆਪਾਂ ਅਸਾਮ ਦਾ ਸ਼੍ਰੀ ਰਾਮਪੁਰ ਬਾਰਡਰ ਵੱਲ ਨੂੰ। ਇੱਧਰ ਥੋੜੀ ਜਿਹਾ ਹਰਿਆ ਭਰਿਆ ਆ ਏਰੀਆ, ਆ ਦੇਖੋ ਤਾਂ।
ਵਧੀਆ ਉੱਦਾਂ ਆਨੰਦ ਜਿਹਾ ਆ ਰਿਹਾ ਆ। ਜੇ ਕਦੇ ਬੁਖਾਰ ਨਾ ਹੁੰਦਾ ਤੇ ਬਾਹਲਾ ਗਾਣੇ ਜਿਹੇ ਗਾਉਂਦੇ ਨੇ ਜਾਣਾ ਸੀਗਾ, ਉਹ ਵੱਖਰਾ ਹੀ ਸਵਾਦ ਆਉਣਾ ਸੀਗਾ। ਬਾਕੀ ਆਪਾਂ ਰਾਤ ਤਾਂ ਗੁਰੂ ਘਰੇ ਰੁਕਣਾ ਸੀਗਾ ਅੱਜ ਦੀ, ਤੇ ਅਚਾਨਕ ਹੀ ਬਾਬਾ ਦਇਆ ਸਿੰਘ ਦਾ ਫੋਨ ਆ ਗਿਆ। ਖਾਲਸਾ ਜੀ ਜਿਹੜੇ ਆਪਣੇ ਸ਼੍ਰੀ ਰਾਮਪੁਰ ਬਾਰਡਰ ਵਾਲੇ ਆ, ਜਿਹੜੇ ਪੁਰਾਣੇ ਭੈਣ ਭਰਾ ਆਪਣਾ ਸਫ਼ਰ ਦੇਖਦੇ ਆ ਵੀਡੀਓ, ਉਹਨਾਂ ਨੂੰ ਪਤਾ, ਉਹ ਜਾਣਦੇ ਹੀ ਆ ਉਹਨਾਂ ਨੂੰ। ਤੇ ਉਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਕਿੱਦਾਂ ਪੁੱਤਰਾ? ਮੈਂ ਕਿਹਾ ਚੜ੍ਹਦੀ ਕਲਾ ਜੀ। ਕਹਿੰਦੇ ਕਿੱਥੇ ਆ? ਮੈਂ ਕਿਹਾ ਇੱਥੇ ਹੀ। ਵੀ ਇੱਦਾਂ ਇੱਦਾਂ ਬਾਬਾ ਬੁਖਾਰ ਨੇ ਬੁਰਾ ਹਾਲ ਕੀਤਾ ਆ। ਕਹਿੰਦਾ ਫੇਰ ਕੀ ਦੇਖਦਾ ਆਇਆ ਇੱਧਰ ਨੂੰ। ਮੈਂ ਕਿਹਾ ਬਾਬਾ ਜਗਦਾ ਹੀ ਸੀ, ਮੈਂ ਵੀ ਪੁੱਛਣ ਨੂੰ ਫਿਰਦਾ ਸੀ ਵੀ ਦੋ ਤਿੰਨ ਦਿਨ ਜੇ ਰੁਕਣਾ ਹੋਇਆ ਤਾਂ ਹੋ ਜਾਊਗਾ ਅਰੇਂਜ। ਮੂਹਰੇ ਉਹ ਕਹਿੰਦਾ ਛੱਤਰ ਲਗਾ ਲਈ, ਕਹਿੰਦਾ ਹੈ ਦੋ ਤਿੰਨ ਦਿਨ ਨਹੀਂ ਭਾਵੇਂ ਮਹੀਨਾ ਆ ਤੂੰ। ਕਹਿੰਦਾ ਯਾਰ ਅਸੀਂ ਸਾਡਾ ਆਸਾਮ 'ਚ ਬੈਠਿਆਂ ਦਾ ਕੀ ਫਾਇਦਾ ਜੇ ਅਸੀਂ ਕਿਸੇ ਪੰਜਾਬੀ ਆਪਣੇ ਭੈਣ ਭਰਾ ਦੇ ਇੱਧਰ ਬੈਠੇ ਕੰਮ ਹੀ ਨਾ ਆਏ। ਵਧੀਆ ਇਨਸਾਨ ਆ ਯਾਰ ਦਇਆ ਸਿੰਘ। ਪਹੁੰਚ ਕੇ ਫਿਰ ਗੱਲਾਂ ਬਾਤਾਂ ਕਰਾਂਗੇ ਤੇ ਅੱਜ ਚੰਗੀ ਤਰ੍ਹਾਂ ਚੈੱਕ ਕਰਾ ਕੇ ਰਿਪੋਰਟਾਂ ਰਪੋਰਟਾਂ ਵੀ ਕਰਾਉਣੇ ਆ ਜੇ ਕਰਾਉਣੀਆਂ ਪਈਆਂ, ਵੀ ਚੱਕਰ ਕੀ ਆ, ਬੁਖਾਰ ਉਤਰਦਾ ਕਿਉਂ ਨਹੀਂ ਹੈਗਾ ਰੁੜਕੀ ਵਾਲਿਆ ਕਿ ਨਹੀਂ ਤੂਫਾਨ। ਦੇਖੋ ਤਾਂ ਲੋਕੇਸ਼ਨ ਨੇ ਕਿੱਥੇ ਲਿਆ ਖੜਾ ਕਰਤਾ। ਸਰੋਂ ਵਿਛੀ ਪਈ ਆ ਵਿਚਾਰੀ ਪੂਰੀ, ਜ਼ਮੀਨ 'ਚ ਨਮੀ ਬਹੁਤ ਆ ਨਾ। ਤੇ ਇੱਧਰੋਂ ਆਏ ਆ ਆਪਾਂ, ਆ ਪਿੰਡ ਆ ਇੱਧਰ ਦੁਆਲਾ ਆਲਾ ਦੁਆਲਾ ਜਿਹਾ ਤੁਹਾਨੂੰ ਦਿਖਾ ਦਈਏ। ਮੈਂ ਕਿਹਾ ਨਿਆਣੇ ਮਾਰਦੇ ਚੁੱਭੀਆਂ ਨਦੀ 'ਚ, ਤੇ ਇੱਧਰ ਮੂੰਹ ਜੋਨੀ ਹੋਇਓ ਵਾ। ਹਾਏ ਕੈਸੇ ਹੋ? ਪੁਲ ਪਾਰ ਕਰਕੇ ਫੇਰ ਮੂਹਰੇ ਰੋਡ ਆਊਗਾ, ਇਹ ਉੱਤਰ ਕੇ ਪਾਰ ਕਰ ਲੈਣਾ ਆਪਾਂ, ਚੜ੍ਹ ਕੇ ਰਿਸਕ ਨਹੀਂ ਲੈਣਾ, ਬਾਂਸਾਂ ਦਾ ਹੀ ਬਣਿਆ ਆ। ਲਓ ਜੀ ਘੋੜੇ ਨੂੰ ਕਿਹਾ ਆਪਾਂ ਕਰ ਹੁਣ ਤੂੰ ਪੰਜ ਸੱਤ ਮਿੰਟ ਰੈਸਟ, ਤੇ ਆਪਾਂ ਇੱਧਰ ਦੁਕਾਨ ਜੇ ਦਿਸੀ ਇੱਕ, ਸਮਾਂ ਦੁਪਹਿਰ ਦੇ ਦੋ ਵੱਜ ਗਏ ਆ। ਮੈਂ ਕਿਹਾ ਖਾ ਲਈਏ ਯਾਰ, ਦੇਖਦੇ ਆ ਜੇ ਕੁਛ ਮੂੰਹ ਦਾ ਸਵਾਦ ਤਾਂ ਹੈ ਨਹੀਂਗਾ ਕੋਈ ਵੀ ਲੰਘ ਜਵੇ ਤਾਂ ਕੁਛ ਅੰਦਰ। ਐਨਰਜੀ ਤਾਂ ਬਣਾਉਣੀ ਹੀ ਪੈਣੀ ਰੁੜਕੀ ਵਾਲਿਆ। ਹਾਂਜੀ, ਆਹ ਜਿਹੜਾ ਤੁਸੀਂ ਰੋਡ ਦੇਖ ਰਹੇ ਆ ਜੀ, ਇਹ ਰੋਡ ਆ ਨੈਸ਼ਨਲ ਹਾਈਵੇ ਇੱਕ ਸੌ ਸਤਾਈ ਬੀ। ਇਹ ਆਪਣੇ ਸ਼੍ਰੀ ਰਾਮਪੁਰ ਬਾਰਡਰ ਤੋਂ ਧੋਬੜੀ ਸਾਹਿਬ ਨੂੰ ਬਣ ਰਿਹਾ ਆ ਨਵਾਂ ਹਾਈਵੇ, ਤੇ ਤਕਰੀਬਨ ਸਾਰੇ ਤੇ ਕੰਮ ਹੀ ਚੱਲ ਰਿਹਾ ਆ, ਕਿਤੇ ਵੀ ਟੋਟਾ ਹਲੇ ਬਣਿਆ ਤਾਂ ਮਿਲਿਆ ਨਹੀਂ।
ਸਮਾਂ ਲੱਗੂ। ਪਰ ਇਦਾਂ ਦੇ ਸਰੀਰ ਜਦੋਂ ਕਾਇਮ ਹੁੰਦਾ, ਫਿਰ ਇਦਾਂ ਦੇ ਰੋਡਾਂ ਦਾ ਵੀ ਆਨੰਦ ਨੂੰਦ ਆਪਾਂ ਮਾਣਦੇ, ਨਿਬੇੜ ਦਈਦਾ ਝੱਟ। ਤੇ ਇਹ ਸਰੀਰ ਕਹਿਣੇ 'ਚ ਨਾ ਹੋਵੇ ਫੇਰ ਸਵਾਦ ਨਹੀਂ ਆਉਂਦਾ। ਅੱਜ ਵੀ ਖੱਜਲ ਜਿਹੇ ਹੋਏ ਹੋਆ, ਕਦੀ ਗੱਡਖਾਨਾ ਇਹਦਾ ਮੂਹਰੇ ਸਾਈਡ ਤੇ ਲਾ ਕੇ ਖੜਨਾ ਪੈਂਦਾ। ਇਹ ਆਲੇ ਦੁਆਲੇ ਪਿੰਡ ਦੇ ਭੇਡਾਂ ਭੇਡਾਂ। ਹਾਂ ਤੂਫਾਨ। ਲਓ ਜੀ, ਸਫ਼ਰ ਆਪਣਾ ਸਾਰਾ ਪੰਦਰਾਂ ਕੁ ਕਿਲੋਮੀਟਰ ਦਾ ਰਹਿ ਗਿਆ ਆ ਤੇ ਸਾਢੇ ਕੁ ਤਿੰਨ ਹੋਏ ਆ। ਪੰਦਰਾਂ ਕੁ ਮਿੰਟ ਕਰਦੇ ਆ ਰੈਸਟ ਹੁਣ, ਤੇ ਪੰਦਰਾਂ ਕੁ ਮਿੰਟਾਂ ਦੇ ਬਾਅਦ ਫੇਰ ਘੋੜੇ ਦੀਆਂ ਛੱਡਦੇ ਆ ਲਗਾਮਾਂ ਤੇ ਮਾੜੀ ਰੈਸਟ ਕਰ ਲਈਏ। ਸਰੀਰ ਸਾਰਾ ਹੀ ਦੁਖਦਾ ਆ। ਇੰਨਾ ਸਾਰਾ ਦਿਨ ਚਲਾ ਕੇ ਸਾਈਕਲ ਨਹੀਂ ਸਰੀਰ ਦੁਖਦਾ ਹੁੰਦਾ ਸੀ, ਜਿੰਨਾ ਹੁਣ ਪੰਦਰਾਂ ਕਿਲੋਮੀਟਰ ਕੱਢ ਕੇ ਸਾਹ ਲੈਣਾ ਪੈਂਦਾ ਆ। ਜਾ ਕੇ ਪਹਿਲਾਂ ਤਾਂ ਅੱਜ ਸਾਰੇ ਟੈਸਟ ਜਿਹੇ ਕਰਾਉਣੇ ਆ ਵੀ ਕੀ ਫਾਲਟ ਪੈ ਗਿਆ ਰੁੜਕੀ ਵਾਲੇ ਦੀ ਇੰਜਣ 'ਚ। ਇੱਕ ਤਾਂ ਸਿਹਤ ਖਰਾਬ ਤੇ ਉੱਤੋਂ ਰੋਡ ਵੀ ਖਰਾਬ ਇਹ ਮਿਲਿਆ ਅੱਜ ਸਾਰਾ ਦਿਨ ਹੀ। ਆਲਾ ਦੁਆਲੇ ਦੇਖੋ ਕਿੱਦਾਂ ਪੱਧਰਾ, ਇਹਦਾ ਕਣਕ ਆਪਣੇ ਵੱਢ ਹੋਈ ਜਾਂਦੀ ਆ ਪੰਜਾਬ 'ਚ, ਪੱਧਰੇ ਹੋ ਜਾਂਦੇ ਖੇਤ ਨਾ, ਉਹ ਹਾਲ ਆ ਦੇਖੋ। ਆਇਆ ਆਇਆ ਭਰਾਵਾ, ਤੂੰ ਲੰਘ ਜਾ, ਮਿੱਟ ਖਾਨਾ ਤਾਂ ਬਹੁਤ ਉਡਾਉਣਾ। ਇੱਕ ਭਰਾ ਨੂੰ ਦੱਸਿਆ ਸੀ ਕਿਸੇ ਨੂੰ ਸਿਹਤ ਬਾਰੇ, ਉਹ ਬਾਈ ਨੇ ਗਾਹਾਂ ਵੀ ਗੱਲ ਕੀਤੀ ਕਿਸੇ ਕੋ, ਤਿੰਨ ਚਾਰ ਫੋਨ ਆ ਗਏ ਸਵੇਰ ਦੇ। ਤੇ ਬਾਈ ਕਹਿੰਦੇ, ਬਾਈ ਤੇਰਾ ਨਾਰਥ ਈਸਟ ਸੈਵਨ ਸਿਸਟਰ ਫਤਿਹ ਹੋ ਗਿਆ ਆ, ਆ ਜਾ ਹੁਣ ਵਾਪਸ, ਜਿੱਦਾਂ ਨਾ ਕਰ। ਤੇ ਮੈਂ ਕਿਹਾ ਕੋਈ ਨਹੀਂ ਬਾਈ, ਤੁਹਾਡੇ ਦੀ ਸਲਾਹ ਨਾਲ ਹੀ ਆ। ਅੱਜ ਮੈਨੂੰ ਸ਼੍ਰੀ ਰਾਮਪੁਰ ਬਾਰਡਰ ਪਹੁੰਚ ਲੈਣ ਦੋ ਤੇ ਉੱਥੇ ਜਾ ਕੇ ਫੇਰ ਦੇਖਦਾ ਆ, ਪਹਿਲਾਂ ਦਵਾਈ ਦਾਰੂ ਲੈ ਕੇ ਕੀ ਬਣਦਾ, ਫੇਰ ਮੈਂ ਕਿਹਾ ਤੁਹਾਨੂੰ ਦੱਸੂਗਾ ਸਾਰੀ ਗੱਲਬਾਤ ਕੀ ਕਰਨਾ ਅੱਗੇ। ਪਰ ਜਿੱਦੀ ਆ, ਢੀਠ ਹੈ ਰੁੜਕੀ ਵਾਲੇ, ਆਪਾਂ ਮੰਨਣੀ ਤਾਂ ਹੈ ਨਹੀਂ ਕਿਸੇ ਦੀ, ਬਸ ਤਸੱਲੀ ਦੇਈ ਜਾਣੀ ਹੈ ਹਰੇਕ ਨੂੰ, ਹਾਂ ਹਾਂ ਹਾਂਜੀ ਹਾਂਜੀ ਕਰੀ ਜਾਣਾ ਆਪਾਂ ਹਰੇਕ ਨੂੰ। ਸਫ਼ਰ ਆਪਾਂ ਫਤਿਹ ਕਰਨਾ ਆ। ਰਹਿੰਦਾ ਜਿਹੜੀ ਇੱਕ ਸਟੇਟ ਉਹੀ ਤਾਂ ਇੱਕ ਇਸ ਏਰੀਏ ਦੇ ਵਿੱਚ ਜੰਨਤ ਆ। ਤੂਫਾਨ ਓਏ, ਇੱਧਰ ਨੂੰ ਮਾਰ ਝਾਤੀ, ਦੇਖੋ ਸੂਰਜ ਕਿੰਨਾ ਪਿਆਰਾ ਲੱਗਦਾ।
ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਓਟ ਆਸਰੇ ਪਹੁੰਚ ਗਏ ਆਪਾਂ ਆਸਾਮ ਦਾ ਜਿਹੜਾ ਬਾਰਡਰ ਆ, ਸ਼੍ਰੀ ਰਾਮਪੁਰ ਬਾਰਡਰ। ਤੇ ਤੂਫਾਨ ਆਪਣਾ ਉਹ ਖੜਾ ਤੇ ਮਗਰ ਢਾਬਾ ਤੁਹਾਨੂੰ ਸਾਰਿਆਂ ਨੂੰ ਦੀ ਪਤਾ ਹੀ ਆ, ਜਿਨ੍ਹਾਂ ਕੋਲ ਆਪਾਂ ਰੁਕਣਾ ਸੀ, ਬਾਪੂ ਦਇਆ ਸਿੰਘ ਜੀ ਹੁਣਾਂ ਕੋਲ। ਤੇ ਹੁਣ ਪਹਿਲਾਂ ਚਾਹ ਪਾਣੀ ਪੀਏ ਤੇ ਬਾਅਦ ਚ ਫਿਰ ਦਵਾਈ ਦਾ ਦੇਖਦੇ ਆ। ਖਾਲਸਾ ਪੰਜਾਬ ਢਾਬਾ, ਬਾਪੂ ਦਇਆ ਸਿੰਘ ਜੀ ਖਾਲਸਾ। ਹਾਂਜੀ, ਲਓ ਜੀ, ਬਾਬਾ ਜੀ ਕੋ ਆਇਆ ਦਾ ਬਹੁਤ ਫਾਇਦਾ ਹੋਇਆ। ਬਾਬਾ ਜੀ ਨੇ ਡਾਕਟਰ ਇੱਥੇ ਸੱਦ ਲਿਆ ਸੀ, ਇਹਨਾਂ ਦੀ ਕਾਫੀ ਬਣੀ ਹੋ ਆ ਇੱਥੇ, ਕਿਉਂਕਿ ਪੁਰਾਣੇ ਰਹਿੰਦੇ ਆ। ਤੇ ਡਾਕਟਰ ਨੇ ਬੁਖਾਰ ਬੁਖੂਰ ਚੈੱਕ ਕਰਕੇ ਦਵਾਈ ਦੇ ਦਿੱਤੀ ਆ ਤੇ ਬਲੱਡ ਬਲੁੱਡ ਖੂਨ ਜਿਹਾ ਕੱਢ ਕੇ ਆਪਣੇ ਜੰਬੋ 'ਚ ਭਰ ਕੇ ਲੈ ਗਿਆ ਆ ਤੇ ਰਿਪੋਰਟਾਂ ਸਵੇਰ ਨੂੰ ਦਊਗਾ, ਕੱਲ੍ਹ ਨੂੰ ਤਕਾਲਾ ਤੱਕ ਜਾਣੀ। ਤੇ ਬਾਕੀ ਦਵਾਈ ਦਵਾਈ ਖਾਈ ਜਾਵਾਂਗੇ, ਹੁਣ ਦੇਖਦੇ ਆ ਇੱਕ ਦਿਨ ਲਾਦਾ ਕਿ ਦੋ ਦਿਨ ਲਾਦਾ ਸੈੱਟ ਹੋਣ ਨੂੰ। ਹੁਣ ਇੱਥੋਂ ਸੈੱਟ ਹੋ ਕੇ ਲਗਾਮਾਂ ਛੱਡਾਂਗੇ ਜੀ ਘੋੜੇ ਦੀਆਂ। ਤੇ ਅੱਜ ਦੀ ਵੀਡੀਓ ਦੀ ਕਰਦੇ ਆ ਜੀ ਸਮਾਪਤੀ। ਠੀਕ ਹੈ ਜੀ, ਸਾਰਿਆਂ ਨੂੰ ਜਿੰਨਾ ਵੀ ਆਪਣਾ YouTube ਪਰਿਵਾਰ ਆ, ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਆ ਜੀ ਫੇਰ ਕੱਲ੍ਹ ਨੂੰ ਸਵੇਰ ਨੂੰ। ਕੱਲ੍ਹ ਨੂੰ ਸਵੇਰ ਨੂੰ ਨਹੀਂ, ਆਦਤ ਪੈ ਗਈ ਇੱਦਾਂ ਕਹਿਣ ਦੀ। ਇੱਕ ਦਿਨ ਲਾਦਾ ਜਾਂ ਦੋ ਦਿਨ ਲਾਦਾ, ਜਿੰਨੇ ਵੀ ਦਿਨ ਲਾਦੇ ਆ, ਮਿਲਾਂਗੇ ਜ਼ਰੂਰ।